ਪੰਜਾਬ ਸਰਕਾਰ ਦੇ ਵੱਲੋਂ ਜਾਰੀ ਹੁਕਮਾਂ ਦੇ ਤਹਿਤ ਦੂਜੇ ਪੜਾਅ ਦੇ ਚਲਦੇ ਝੋਨੇ ਦੀ ਲਵਾਈ ਜਿਹੜੀ ਹੈ ਸ਼ੁਰੂ ਹੋ ਚੁੱਕੀ ਹੈ। ਇਸ ਦੇ ਚਲਦੇ ਤਹਿਸੀਲ ਅਜਨਾਲਾ ਦੇ ਪਿੰਡ ਕੋਟਲੀ ਕਰੋਟਾ ਦੇ ਵਿੱਚ ਕਿਸਾਨਾਂ ਦੇ ਵੱਲੋਂ ਝੋਨੇ ਦੀ ਲਵਾਈ ਕੀਤੀ ਜਾ ਰਹੀ ਹੈ। ਇਸ ਦੌਰਾਨ ਗਰਮੀ ਜ਼ਿਆਦਾ ਹੋਣ ਦੇ ਕਰਕੇ ਮਜ਼ਦੂਰਾਂ ਨੂੰ ਗਰਮੀ ਵਿੱਚ ਝੋਨਾ ਲਗਾਉਣ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਿਲ ਆ ਰਹੀ ਹੈ। ਉਹਨਾਂ ਕਿਹਾ ਕਿ ਹਾਲਾਂਕਿ ਅੱਜ ਪਹਿਲੇ ਦਿਨ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਹੁਕਮਾਂ ਦੇ ਤਹਿਤ ਨਿਰਵਿਘਨ ਪੂਰੀ ਬਿਜਲੀ ਮਿਲੀ ਹੈ, ਜਿਸ ਦੇ ਚਲਦੇ ਕਦੇ ਕਰਕੇ ਜਿਹੜਾ ਹੈ ਕੱਦੂ ਕਰਕੇ ਝੋਨੇ ਦੀ ਲਵਾਈ ਸ਼ੁਰੂ ਕਰ ਦਿੱਤੀ ਹੈ। ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਪੰਜਾਬ ਸਰਕਾਰ ਵੱਲੋਂ ਨਿਰਵਿਘਨ ਪੂਰੀ ਬਿਜਲੀ ਦਿੱਤੀ ਜਾਵੇਗੀ ਤਾਂ ਜੋ ਕਿਸਾਨ ਆਸਾਨੀ ਨਾਲ ਆਪਣਾ ਝੋਨਾ ਲਾ ਸਕਣ। ਉੱਥੇ ਹੀ ਉਹਨਾਂ ਨੇ ਪਰਮਾਤਮਾ ਦੇ ਅੱਗੇ ਅਰਦਾਸ ਕੀਤੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੰਗਾ ਮੀਂਹ ਪਵੇ ਤਾਂ ਜੋ ਗਰਮੀ ਤੋਂ ਰਾਹਤ ਮਿਲ ਸਕੇ ਅਤੇ ਕਿਸਾਨ ਆਪਣੇ ਝੋਨੇ ਦੀ ਜਿਹੜੀ ਲਵਾਈ ਹੈ ਉਸ ਨੂੰ ਚੰਗੀ ਤਰ੍ਹਾਂ ਕਰ ਸਕਣ। ਸਰਹੱਦੀ ਖੇਤਰ ਦੇ ਅੰਦਰ ਝੋਨੇ ਦੀ ਜਿਹੜੀ ਬਿਜਾਈ ਸ਼ੁਰੂ ਹੋ ਚੁੱਕੀ ਹੈ। ਅਜਨਾਲਾ ਦੇ ਪਿੰਡਾਂ ਵਿੱਚ ਕਿਸਾਨ ਜਿਹੜੇ ਨੇ ਝੋਨਾ ਲਗਾ ਰਹੇ ਨੇ। ਪਹਿਲੇ ਦਿਨ ਕਿਸਾਨਾਂ ਨੂੰ ਨਿਰਵਿਘਨ ਤਰੀਕੇ ਦੇ ਨਾਲ ਪੂਰੀ ਬਿਜਲੀ ਜਿਹੜੀ ਹੈ ਪੰਜਾਬ ਸਰਕਾਰ ਦੇ ਵੱਲੋਂ ਦਿੱਤੀ ਗਈ ਹੈ। ਕਿਸਾਨਾਂ ਨੇ ਪੰਜਾਬ ਸਰਕਾਰ ਦਾ ਇਸ ਦੇ ਲਈ ਖਾਸ ਤੌਰ ਤੇ ਧੰਨਵਾਦ ਕੀਤਾ ਹੈ। ਉਹਨਾਂ ਕਿਹਾ ਹੈ ਕਿ ਆਸਾ ਕਰਦੇ ਹਾਂ ਕਿ ਪੰਜਾਬ ਸਰਕਾਰ ਜਿਹੜੀ ਹੈ ਆਪਣੇ ਹੁਕਮਾਂ ਦੀ ਇਸੇ ਤਰੀਕੇ ਦੇ ਨਾਲ ਪਾਲਣਾ ਕੀਤਾ ਕਰੇਗੀ ਤੇ ਸਾਨੂੰ ਪੂਰੀ ਜਿਹੜੀ ਨਿਰਵਿਘਨ ਬਿਜਲੀ ਹੈ ਉਹ ਅੱਗੇ ਵੀ ਦਿੰਦੀ ਰਹੇਗੀ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਅਸੀਂ ਰੱਬ ਅੱਗੇ ਵੀ ਹੱਥ ਜੋੜਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਚੰਗੀ ਮੀਂਹ ਪਵੇ, ਇਸ ਦੇ ਨਾਲ ਹੀ ਤਾਂ ਜੋ ਜਿਹੜੇ ਸਾਡੀ ਫਸਲ ਹੈ ਉਹ ਚੰਗੀ ਤਰੀਕੇ ਦੇ ਨਾਲ ਉਸ ਦੀ ਬਿਜਾਈ ਹੋ ਜਾਵੇ ਤੇ ਫਸਲ ਚੰਗੀ ਹੋਵੇ। ਇਸ ਕਰਕੇ ਕਿਸਾਨਾਂ ਨੇ ਜਿਹੜਾ ਹੈ ਇਹ ਅਪੀਲ ਕੀਤੀ ਹੈ ਪੰਜਾਬ ਸਰਕਾਰ ਨੂੰ ਵੀ ਕਿ ਜਲਦ ਤੋਂ ਜਲਦ ਜਿਹੜਾ ਹੈ ਬਿਜਲੀ ਦਿੱਤੀ ਜਾਵੇਗੀ ਤੇ ਬਿਜਲੀ ਜਿਹੜੀ ਹੈ ਉਹਨਾਂ ਦੇ ਦੀ ਜਾਰੀ ਕੀਤੇ ਗਏ ਨਿਰਦੇਸ਼ਾਂ ਦੇ ਅਕੋਰਡਿੰਗ ਦਿੱਤਾ ਵੀ ਜਾ ਰਿਹਾ। ਅਜਨਾਲਾ ਦੇ ਪਿੰਡਾਂ ਦੇ ਵਿੱਚ ਕਿਸਾਨ ਜਿਹੜੇ ਨੇ ਝੋਨਾ ਲਗਾਉਣੇ ਸ਼ੁਰੂ ਕਰ ਦਿੱਤੇ ਨੇ ਉਹਨਾਂ ਨੇ ਤੇ ਝੋਨਾ ਲਗਾ ਰਹੇ ਨੇ। ਪਹਿਲੇ ਦਿਨ ਕਿਸਾਨਾਂ ਨੂੰ ਪੂਰੀ ਬਿਜਲੀ ਮਿਲੀ ਹੈ।
ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਲਗਾਤਾਰ ਝੋਨੇ ਦੀ ਲਵਾਈ ਦਾ ਸੀਜ਼ਨ ਸ਼ੁਰੂ ਹੋ ਚੁੱਕਾ ਜੇ। ਅੱਜ ਹੁਣ ਗੱਲ ਕਰੀਏ ਤੇ ਦੂਜਾ ਪੜਾਅ ਜਿਹੜਾ ਸ਼ੁਰੂ ਹੋ ਚੁੱਕਾ, ਮਾਝੇ ਦੇ ਵਿੱਚ ਜਿਹੜਾ ਝੋਨਾ ਲੱਗਣਾ ਸ਼ੁਰੂ ਹੋ ਗਿਆ। ਉਸ ਤਰੀਕੇ ਨਾਲ ਚੱਲਦੇ ਹਾਂ ਹਲਕਾ ਅਜਨਾਲਾ ਦੇ ਵਿੱਚ ਅਸੀਂ ਮੌਜੂਦ ਹਾਂ। ਹਲਕਾ ਅਜਨਾਲਾ ਦੇ ਪਿੰਡ ਕੋਟਲੀ ਕੋਟਕਟਾਣਾ ਦੇ ਵਿੱਚ ਮੌਜੂਦ ਹਾਂ। ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਲਗਾਤਾਰ ਸਰਕਾਰਾਂ ਵੱਲੋਂ ਫੈਸਲੇ ਲਏ ਜਾਂਦੇ ਨੇ ਕਿ ਪਾਣੀ ਦੇ ਪੱਧਰ ਨੂੰ ਵੇਖਦੇ ਹੋਏ ਜਿਹੜੇ ਆ ਬਿਜਲੀ ਦੇ ਸੰਕਟ ਨੂੰ ਵੇਖਦੇ ਹੋਏ ਲਗਾਤਾਰ ਜਿਹੜੇ ਟਾਈਮ ਦਿੱਤੇ ਜਾਂਦੇ ਨੇ, ਉਸ ਤਰੀਕੇ ਨਾਲ ਦੂਜਾ ਪੜਾਅ ਜਿਹੜਾ ਸ਼ੁਰੂ ਹੋ ਗਿਆ ਕਿ ਮਾਝੇ ਦੇ ਵਿੱਚ ਝੋਨਾ ਲੱਗਣਾ ਸ਼ੁਰੂ ਹੋ ਗਿਆ ਵਾ। ਉਸ ਤਰੀਕੇ ਨਾਲ ਅੱਜ ਇਹ ਪਿੰਡ ਕੋਟਲੀ ਕੋਟ ਕਟਾਣਾ ਦੇ ਵਿੱਚ ਜਿਹੜੀ ਅੱਜ ਪਹਿਲੀ ਲਵਾਈ ਸ਼ੁਰੂ ਹੋਈ ਹੈ, ਸਾਡੇ ਨਾਲ ਕਿਸਾਨ ਵੀ ਮੌਜੂਦ ਨੇ, ਆਪਾਂ ਕਿਸਾਨਾਂ ਨਾਲ ਵੀ ਗੱਲ ਕਰਾਂਗੇ ਕਿ ਸਰਕਾਰਾਂ ਵੱਲੋਂ ਲਗਾਤਾਰ ਬਿਜਲੀ ਦੀ ਗੱਲ ਕੀਤੀ ਜਾਂਦੀ ਹੈ ਕਿ ਕਿਸਾਨਾਂ ਨੂੰ ਬਿਜਲੀ ਪੂਰੀ ਟਾਈਮ ਸਿਰ ਮਿਲੂਗੀ ਤੇ ਕਿਸਾਨਾਂ ਨੂੰ ਲਵਾਈ ਵਾਸਤੇ ਕਿਸ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਊਗੀ। ਸਾਡੇ ਨਾਲ ਇਸ ਵੇਲੇ ਕਿਸਾਨ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਹਾਂਜੀ ਭਾਜੀ, ਅੱਜ ਝੋਨੇ ਦੀ ਲਵਾਈ ਜਿਹੜੀ ਸ਼ੁਰੂ ਹੋ ਗਈ ਆ, ਸਰਕਾਰਾਂ ਵੱਲੋਂ ਜਿਹੜਾ ਟਾਈਮ ਦਿੱਤਾ ਗਿਆ ਸੀ ਉਹਦੇ ਅਨੁਸਾਰ ਜਿਹੜੀ ਸ਼ੁਰੂ ਹੋ ਗਈ ਆ।
ਬਹੁਤ ਵਧੀਆ ਉਪਰਾਲਾ ਜੀ, ਵਧੀਆ ਟਾਈਮ ਨਾਲ ਬੱਤੀ ਬਹੁਤ ਵਧੀਆ ਆਈ ਆ ਤੇ ਬਹੁਤ ਵਧੀਆ ਕਦੋਂ ਟਾਈਮ ਨਾਲ ਵੱਜ ਗਿਆ ਦਿਨੇ ਬੱਤੀ ਮਿਲੀ ਸਾਨੂੰ ਅੱਜ, ਬਹੁਤ ਵਧੀਆ ਉਪਰਾਲਾ।
ਜਿਸ ਤਰੀਕੇ ਨਾਲ ਲੇਬਰਾਂ ਦੀ ਗੱਲ ਕੀਤੀ ਜਾਂਦੀ ਹੈ ਤੇ ਲੇਬਰਾਂ ਦਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਆ, ਲੇਬਰਾਂ ਦਾ ਕਿੰਨਾ ਕੁ ਹੋ ਰਿਹਾ ਜੀ?
ਲੇਬਰ ਸਾਡੇ ਤੇ ਬਹੁਤ ਵਧੀਆ ਵਾ, ਸਾਡੇ ਪਿੰਡੋਂ ਹੀ ਬੰਦੇ ਨੇ, ਬਹੁਤ ਵਧੀਆ ਕੰਮ ਚੱਲਣ ਡਿਆ। ਆ ਗਏ ਟਾਈਮ ਨਾਲ, ਵੇਖੋ ਪਨੀਰੀ ਪੁੱਟੀ ਆ, ਲਾਉਣ ਡਏ ਆ।
ਹਾਂਜੀ।
ਠੀਕ ਹੈ, ਇਸ ਵਾਰ ਜਿਸ ਤਰੀਕੇ ਨਾਲ ਪ੍ਰਵਾਸੀ ਮਜ਼ਦੂਰ ਵੀ ਕਾਫੀ ਤਰ੍ਹਾਂ ਆਉਂਦੇ ਨੇ, ਕਿਸਾਨਾਂ ਨੂੰ ਆਣ ਕੇ ਤੇ ਸਹਾਇਤਾ ਕਰਦੇ ਨੇ, ਜਿਹੜੀ ਇਹ ਝੋਨੇ ਦੀ ਲਵਾਈ ਤਕਰੀਬਨ ਸੀਜ਼ਨ ਉਹ ਲਗਾਉਂਦੇ ਨੇ, ਤੇ ਇਸ ਵਾਰ ਕਿਸ ਤਰੀਕੇ ਦਾ ਵਾ ਉਹਨਾਂ ਦਾ ਵੀ?
ਉਹ ਵੀ ਬਹੁਤ ਆਉਂਦੇ ਆ ਜੀ, ਵਧੀਆ ਉਪਰਾਲਾ ਵੀ ਚੰਗਾ ਵਾ, ਆ ਕੇ ਟਾਈਮ ਨਾਲ ਲੱਗ ਜਾਂਦਾ, ਜ਼ਿਮੀਂਦਾਰ ਨੂੰ ਕੋਈ ਮੁਸ਼ਕਲ ਨਹੀਂ ਆਉਂਦੀ। ਇਹ ਵੀ ਚੰਗਾ, ਬਹੁਤ ਵਧੀਆ।
ਠੀਕ ਹੈ, ਸਾਡੇ ਨਾਲ ਹੋਰ ਵੀ ਕਿਸਾਨ ਨੇ। ਹਾਂਜੀ ਵੀਰ ਜੀ, ਕਿਸ ਤਰੀਕੇ ਨਾਲ ਵੇਖਦੇ ਹੋ ਅੱਜ ਜਿਹੜੀ ਝੋਨੇ ਦੀ ਲਵਾਈ ਦਾ ਸੀਜ਼ਨ ਸ਼ੁਰੂ ਹੋਇਆ, ਤੁਹਾਡੇ ਪਹਿਲੇ ਦਿਨ ਝੋਨਾ ਲੱਗਣਾ ਸ਼ੁਰੂ ਹੋਇਆ?
ਹਾਂਜੀ, ਪੰਦਰਾਂ ਤਰੀਕ ਤੋਂ ਸ਼ੁਰੂ ਹੋ ਗਿਆ ਜੀ ਤੇ ਆਪਣੇ ਪਿੰਡ ਦੇ ਮਜ਼ਦੂਰ ਨੇ ਲਾ ਰਹੇ, ਪ੍ਰਵਾਸੀ ਮਜ਼ਦੂਰ ਵੀ ਆਏ ਆ ਲਾਗੇ ਲਾਗੇ ਤੇ ਮਜ਼ਦੂਰਾਂ ਦੀ ਯਾਰ ਕੋਈ ਘਾਟ ਨਹੀਂ, ਠੀਕ ਹੈ ਕੰਮ।
ਪਰ ਸਰਕਾਰਾਂ ਵੱਲੋਂ ਕਿਤੇ ਨਾ ਕਿਤੇ ਬਿਜਲੀ ਨੂੰ ਲੈ ਕੇ ਗੱਲ ਕੀਤੀ ਗਈ ਸੀ ਕਿ ਕਿਸਾਨਾਂ ਨੂੰ ਪੂਰੀ ਬਿਜਲੀ ਮਿਲੇਗੀ, ਜਿਹੜੀ ਬਿਜਲੀ ਮਿਲਣ ਦੇ ਨਾਲ ਕਿਸਾਨਾਂ ਨੂੰ ਜਿਹੜੀ ਆਸਾਨੀ ਹੋਏਗੀ ਝੋਨਾ ਲਾਉਣ 'ਚ, ਕੀ ਲੱਗਦਾ ਹੈ ਕਿੰਨੀ ਕੁ ਆਸਾਨੀ ਹੋ ਰਹੀ ਹੈ, ਕਿੰਨੀ ਕੁ ਬਿਜਲੀ ਮਿਲ ਰਹੀ ਹੈ?
ਬਿਜਲੀ ਅੱਜ ਦੇ ਪਹਿਲੇ ਦਿਨ ਤੇ ਸਹੀ ਆਈ ਜੀ, ਹੁਣ ਕੱਲ ਤੋਂ ਵੇਖੋ ਕਿਸ ਤਰ੍ਹਾਂ ਚੱਲਦਾ ਹੈ ਕਾਰੋਬਾਰ।
ਮੌਸਮ ਦਾ ਕਿੰਨਾ ਕੁ ਅਸਰ ਪੈਂਦਾ ਹੈ? ਜਿਸ ਤਰੀਕੇ ਨਾਲ ਆਪਾਂ ਮੌਸਮ ਵੇਖਦੇ, ਬੜੀ ਗਰਮੀ ਚੱਲ ਰਹੀ ਹੈ, ਲੇਬਰ ਨੂੰ ਵੀ ਕਾਫੀ ਪਰੇਸ਼ਾਨੀਆਂ ਆਉਂਦੀਆਂ ਹੋਣੀਆਂ।
ਅਹ ਮੌਸਮ ਗਰਮੀ ਜ਼ਿਆਦਾ ਹੈ, ਸਵੇਰੇ ਸਵੇਰ ਕੰਮ ਹੁੰਦਾ ਜਾਂ ਸ਼ਾਮ ਨੂੰ ਹੁੰਦਾ ਹੈ, ਦੁਪਹਿਰੇ ਕੰਮ 'ਚ ਬੜੀ ਮੁਸ਼ਕਲ ਆ ਰਹੀ ਹੈ। ਜੇ ਬਰਸਾਤ ਮੌਸਮ ਥੋੜਾ ਜਿਹਾ ਆ ਜਾਏ ਤੇ ਜ਼ਿਆਦਾ ਵਧੀਆ ਹੈ।
ਪਰ ਜਿਸ ਤਰੀਕੇ ਨਾਲ ਆਪਾਂ ਗਰਮੀ ਦੀ ਲਵਾਈ ਹੁਣ ਸ਼ੁਰੂ ਹੋ ਗਈ ਹੈ, ਗਰਮੀ ਨਾਲ ਇਹ ਜਿਹੜੇ ਬੂਟੇ ਲੱਗ ਰਹੇ ਇਹਨਾਂ ਨੂੰ ਵੀ ਨੁਕਸਾਨ ਹੋ ਸਕਦਾ ਕੋਈ?
ਨਹੀਂ, ਇਹਦੇ ਸਾਂਭ ਸੰਭਾਲ ਥੋੜਾ ਜ਼ਿਆਦਾ ਧਿਆਨ ਦੇਣਾ ਪਏਗਾ, ਪਾਣੀ ਤਾਜ਼ਾ ਰੋਜ਼ ਦੇਣਾ ਪਏਗਾ ਇਹਨਾਂ ਨੂੰ ਤੇ ਗਰਮੀ ਦਾ ਥੋੜਾ ਫਰਕ ਪਏਗਾ।
ਠੀਕ ਹੈ, ਲਗਾ ਭਾਜੀ ਲਗਾਤਾਰ ਸਾਡੇ ਨਾਲ ਹੋਰ ਵੀ ਬਜ਼ੁਰਗ ਕਿਸਾਨ ਵੀ ਮੌਜੂਦ ਨੇ।
ਹਾਂਜੀ। ਹਾਂਜੀ।
ਹਾਂਜੀ, ਲਗਾਤਾਰ ਲੰਮੇ ਸਮੇਂ ਤੋਂ ਤੁਸੀਂ ਕਿਸਾਨੀ ਦੀ ਖੇਤੀ ਕਰਦੇ ਆਉਣ ਰਹੇ ਹੋ, ਕਿਸ ਤਰੀਕੇ ਨਾਲ ਵੇਖ ਰਹੇ ਹੋ ਇਸ ਵਾਰ ਹੁਣ ਜਿਹੜੀ ਝੋਨੇ ਦੀ ਲਵਾਈ ਸ਼ੁਰੂ ਹੋਈ ਹੈ?
ਤੇ ਝੋਨੇ ਦੀ ਲਵਾਈ ਦਾ ਬੜਾ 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 ਸੋਹਣਾ ਕੰਮ ਚੱਲਣ ਡਿਆ ਆ, ਬੜਾ ਅੱਗੇ ਨਾਲ ਸੁੱਖ ਹੋ ਗਿਆ ਜ਼ਿਆਦਾ, ਬੱਤੀ ਆਮ ਆਮ ਆਉਣ ਲੱਗ ਪਈ ਆ ਤੇ ਜਿਹੜੇ ਮਜ਼ਦੂਰ ਆ ਇਹਨਾਂ ਨੂੰ ਥੋੜਾ ਅੱਗੇ ਨਾਲੋਂ ਸੁੱਖ ਆ, ਸੁੱਖ ਮਿਲ ਗਿਆ। ਬਾਕੀ ਸੰਗਤ ਬਾਹਰੋਂ ਦੇ ਬਿਸਤਰੀ ਆਉਂਦੇ, ਭਈਏ ਭਈਏ ਆਉਂਦੇ ਨੇ, ਕੋਈ ਇਹ ਆਪਣੇ ਬੰਦੇ ਘਾਹ ਖਾ ਨੇ ਜਾਂ ਕੰਮ ਚੰਗਾ ਕਰਦੇ ਆ, ਭਈਆਂ ਦਾ ਕੰਮ ਤਾਂ ਹੋਰ ਹਿਸਾਬ ਦਾ ਹੋ ਜਾਂਦਾ। ਤੇ ਬੱਤੀ ਬੁੱਤੀ ਦਾ ਵੀ ਬੜਾ ਸੋਹਣਾ ਅਰੇਂਜਮੈਂਟ ਆ, ਕੋਈ ਗੱਲ ਨਹੀਂ ਬਾਤ ਨਹੀਂ ਕਿ ਬੜਾ ਸੋਹਣਾ ਕੰਮ ਚਲਾਉਣੀ ਸਰਕਾਰ।
ਪਰ ਜਿਸ ਤਰੀਕੇ ਨਾਲ ਗਰਮੀ ਕਾਫੀ ਹੁੰਦੀ ਜਾ ਰਹੀ ਹੈ, ਕਿਉਂਕਿ ਜਿਸ ਤਰੀਕੇ ਨਾਲ ਆਪਾਂ ਪੌਦੇ ਦੇਖਦੇ ਹਾਂ ਕਿ ਹਰੇ ਆ, ਇਹਨਾਂ ਨੂੰ ਗਰਮ ਪਾਣੀ ਬਹੁਤ ਜ਼ਿਆਦਾ ਹੋ ਜਾਣਾ, ਅੱਜ ਹੀ ਲਵਾਈ ਹੋਣ ਡਈ ਹੈ, ਕਿੰਨਾ ਕੁ ਲੱਗਦਾ ਹੈ ਪਲ ਸਕਦੇ ਨੇ ਕਿ ਕੋਈ?
ਨਹੀਂ, ਗਰਮੀ ਤੇ ਬੜੀ ਆ, ਪਰ ਥੋੜਾ ਜਿਹਾ ਠੰਡਾ ਪਾਣੀ ਚਾਹੀਦਾ ਇਹਨਾਂ ਨੂੰ। ਠੰਡਾ ਪਾਣੀ ਬਲ ਦੇ ਬਲ ਨਹੀਂ ਹੁੰਦਾ ਜਾਵੇ, ਹੌਲੀ ਹੌਲੀ ਥੋੜਾ ਥੋੜਾ ਬਲ ਨਹੀਂ ਹੁੰਦਾ ਜਾਵੇ ਤੇ ਗਰਮ ਸ਼ਰਮ ਆਪੇ ਹੋ ਜਾਂਦਾ ਠਾਂ ਠਾਂ ਦਾ। ਤੇ ਜੇ ਆਖੀ ਜਾਈਏ ਭਈ ਉਹ ਪਾਤਾ ਪਾਣੀ ਉਹ ਮੁੜ ਕੇ ਨਾ ਨਾ ਕੱਢੀਏ ਨਾ ਕਰਾਈਏ ਤੇ ਫਿਰ ਤਾਂ ਉਹ ਬਸ ਆਪਣਾ ਬੂਟੇ ਗਲਣੇ ਹੀ ਆ ਗਰਮੀ ਨਾਲ, ਬੂਟੇ ਤਾਂ ਫਿਰ ਗਲਣੇ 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 ਆ। ਬਾਕੀ ਠੀਕ ਠਾਕ ਸੋ ਬੜਾ ਸੋਹਣਾ ਕੰਮ ਚੱਲਣ ਲਈ ਚਲਾਤਾ ਗਵਰਨਮੈਂਟ ਨੇ, ਬੜਾ ਵਧੀਆ ਕੰਮ ਹੈ, ਕੋਈ ਗੱਲ ਨਹੀਂ।
ਸਰਕਾਰ ਵੱਲੋਂ ਬਿਜਲੀ ਦੀ ਗੱਲ ਕੀਤੀ ਜਾਂਦੀ ਸੀ ਕਿ ਬਿਜਲੀ ਪੂਰੀ ਮਿਲੇਗੀ ਜਿਸ ਤਰੀਕੇ ਨਾਲ ਝੋਨੇ ਦੀ ਲਵਾਈ ਸ਼ੁਰੂ ਹੋ ਗਈ, ਬਿਜਲੀ ਆਉਣੀ ਹੋ ਗਈ ਸ਼ੁਰੂ?
ਬਿਜਲੀ ਵੀ ਬਿਜਲੀ ਤਾਂ ਬਾਅਦ ਚ ਸ਼ੁਰੂ ਹੀ ਆ ਹੁਣ, ਪੰਦਰਾਂ ਤੀਹ ਦਿਨ ਲਾ ਕਰਤੀ ਇਹਨਾਂ ਨੇ, ਪੂਰੀ ਬੱਤੀ ਰਾਤ ਦਿਨ ਆਇਆ ਕਰੇਗੀ, ਕੋਈ ਗੱਲ ਨਹੀਂ ਕਿ ਬੱਤੀ ਦਾ ਕੋਈ ਪਰੇਸ਼ਾਨੀ ਨਹੀਂ ਆਏਗੀ।
ਠੀਕ ਹੈ ਜੀ, ਲਗਾਤਾਰ ਜਿਸ ਤਰੀਕੇ ਨਾਲ ਅਸੀਂ ਅਜਨਾਲਾ ਦੇ ਪਿੰਡ ਕੋਟਲੀ ਕੋਟ ਕਟਾਣਾ ਵਿੱਚ ਮੌਜੂਦ ਹਾਂ, ਜਿਸ ਤਰੀਕੇ ਨਾਲ ਤੁਸੀਂ ਵੇਖ ਰਹੇ ਹੋ ਕਿ ਝੋਨੇ ਦੀ ਲਵਾਈ ਅੱਜ ਸ਼ੁਰੂ ਹੋ ਚੁੱਕੀ ਹੈ ਤੇ ਕਿਸਾਨਾਂ ਵੱਲੋਂ ਅੱਜ ਖੁਸ਼ੀ-ਖੁਸ਼ੀ ਆਪਣੇ ਝੋਨੇ ਦੀ ਲਵਾਈ ਸ਼ੁਰੂ ਕਰ ਦਿੱਤੀ ਆ। ਪਰ ਨਾਲ ਨਾਲ ਕਿਤੇ ਨਾ ਕਿਤੇ ਸਰਕਾਰ ਦੀ ਪ੍ਰਸ਼ੰਸਾ ਵੀ ਕੀਤੀ ਜਾ ਰਹੀ ਹੈ ਕਿ ਸਰਕਾਰ ਵੱਲੋਂ ਦਿੱਤੀ ਗਈ ਬਿਜਲੀ ਜਿਹੜੀ ਆ ਉਹ ਬਿਲਕੁਲ ਟਾਈਮ ਨਾਲ ਮਿਲ ਰਹੀ ਹੈ। ਅੱਜ ਪਹਿਲੇ ਦਿਨ ਹੀ ਜਿਹੜੀ ਲਵਾਈ ਸ਼ੁਰੂ ਹੋਈ ਹੈ ਤੇ ਪਰ ਬਿਜਲੀ ਟਾਈਮ ਨਾਲ ਮਿਲਣ ਕਰਕੇ ਅੱਜ ਪੈਲੀਆਂ ਦੇ ਵਿੱਚ ਖੇਤਾਂ 'ਚ ਪਾਣੀ ਭਰ ਚੁੱਕਿਆ ਤੇ ਕੱਦੂ ਕਰ ਚੁੱਕਿਆ ਤੇ ਲਵਾਈ ਸ਼ੁਰੂ ਹੋ ਚੁੱਕੀ ਹੈ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ INDIA NEWS PUNJAB ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।